ਆ ਬੰਦੀ ਸਿੰਘਾਂ ਦੀ ਸਾਰਿਆਂ ਦੀ ਮਤਲਬ ਸਜ਼ਾ ਪੂਰੀ ਹੋ ਚੁੱਕੀ ਹੈ। ਯਾਰ ਬੰਦੀ ਸਿੰਘਾਂ 'ਚ ਕਿਆ ਛੱਡਣਾ ਔਖਾ ਹੈ, ਪੰਜ ਛੇ ਤਾਂ ਬੰਦੇ ਨੇ ਟੋਟਲ।
ਸਰਕਾਰ ਕਹਿੰਦੀ ਆ ਕਿ ਅਸੀਂ ਤਾਂ ਨਹੀਂ ਛੱਡ ਸਕਦੇ ਕਿਉਂਕਿ ਇਹਨਾਂ ਨੇ ਕੰਮ ਇਦਾਂ ਦੇ ਕੀਤੇ ਭਾਈ ਬਾਹਰ ਖਤਰਾ ਹੋ ਸਕਦਾ।
ਬੰਦੀ ਸਿੰਘਾਂ ਨੇ ਕੋਈ ਮਾੜਾ ਕੰਮ ਨਹੀਂ ਕੀਤਾ ਹੈਗਾ, ਉਹਨਾਂ ਨੇ ਵਧੀਆ ਕੰਮ ਕੀਤਾ। ਸੱਤ ਲੱਖ ਬੰਦਾ ਮਾਰਿਆ ਉਹ ਸਰਕਾਰ ਨੇ, ਚਾਹੇ ਕੋਈ ਸੈਂਟਰ ਦੀ ਸਰਕਾਰ ਸੀ ਚਾਹੇ ਸਟੇਟ ਦੀ ਸੀ। ਜਥੇਦਾਰ ਕੌਮ ਦਾ ਜਥੇਦਾਰ ਹੋਵੇ ਤੇ ਉਹਨੂੰ ਭਗੌੜਾ ਦਿਖਾਤਾ ਪੁਲਿਸ ਨੇ, ਪੁਲਿਸ ਦੀ ਕਸਟਡੀ 'ਚ ਹੈ। ਇੱਕ ਮੁੱਖ ਮੰਤਰੀ ਪੰਜਾਬ ਬਾਦਲ ਬੋਲ ਰਿਹਾ ਵੀ ਇਹਨੂੰ ਵਧੀਆ ਕੱਪੜੇ ਦੇਣੇ, ਇਹਨੂੰ ਵਧੀਆ ਖਾਣਾ ਦੇਣਾ। ਯਾਰ ਵਿਟਨੈਸ ਹੈ, ਇਹਦਾ ਮਤਲਬ ਅੰਦਰ ਹੈ ਤਾਂ ਪੁਲਿਸ ਦੇ ਕੋਲ ਹੈ, ਜਾਂ ਪੁਲਿਸ ਦੇ ਕੋਲ ਹੈ ਉਹਨੂੰ ਚੱਕ ਹੈ, ਉਹਦਾ ਕਤਲ ਕਰਤਾ ਔਰ ਉਹਨੂੰ ਹੁਣ ਤੱਕ ਭਗੌੜਾ ਦਿਖਾ ਰਹੇ ਵੀ ਤੁਸੀਂ ਜਦੋਂ ਬੰਦੀ ਸਿੰਘਾਂ ਦੀ ਜ਼ਰੂਰ ਉਦੋਂ ਬਈ ਮੁੱਦਾ ਲਿਆ ਸੀਗਾ ਵੀ ਅਸੀਂ ਛੱਡੂਗੇ ਜੇ ਸਾਡੀ ਸਰਕਾਰ ਆਊਗੀ, ਬਾਈ ਛਡਾ ਦੀ ਯਾਰ, ਤੇ ਲਿਖ ਕੇ ਦੇਣਾ ਖਾਲੀ। ਸਾਧ ਸੌਦਾ ਸਾਧ ਉਹਨੂੰ ਕਿੰਨੀ ਵਾਰ ਪੈਰੋਲ ਮਿਲ ਗਈ, ਹੁਣ ਫੇਰ ਪੰਜਾਹ ਦਿਨ ਦੀ ਦੇਤੀ ਹੈ। ਉਹ ਸਰਕਾਰਾਂ ਨੇ ਮਤਲਬ ਸੈਂਟਰ ਸਰਕਾਰਾਂ ਨੇ ਆਪਣੇ ਬੰਦੇ ਬਣਾ ਕੇ ਰੱਖੇ ਹੋਏ ਆ।
ਫਿਰ ਤੁਸੀਂ ਇਹ ਗੱਲ ਨੂੰ ਮੰਨਦੇ ਹੋ ਕਿ ਇੱਕ ਬਲਾਤਕਾਰੀ ਸਾਧ ਦੇ ਪਿੱਛੇ ਬਹੁਤ ਵੱਡਾ ਵੋਟਾਂ ਵਾਲਾ ਇਕੱਠ ਆ, ਪਰ ਬੰਦੀ ਸਿੰਘਾਂ ਦੇ ਪਿੱਛੇ ਬੰਦੇ ਹੀ ਹੈ ਨਹੀਂ, ਜਿਸ ਕਰਕੇ ਪੈਰੋਲ ਨਹੀਂ ਮਿਲਦੀ?
ਉਹ ਮੋਰਚੇ ਜੋ ਸਿੱਖਾਂ ਦੇ ਕੋਲ ਦੋ ਕਰੋੜ ਦੋ ਤਿੰਨ ਕਰੋੜ ਵੋਟ ਹੈ ਪੰਜਾਬ ਦੇ ਵਿੱਚ, ਉਹ ਉੱਥੇ ਹੀ ਬੁੜਕਣੀ ਹੈ ਜਿੱਥੇ ਉਹ ਮੋਰਚਾ ਬੋਲੂਗਾ ਵੀ ਸਿੱਖੋ ਇੱਥੇ ਵੋਟ ਪਾਉਣੀ। ਹੁਣ
ਲੋਕ ਮੰਨਣਗੇ ਮੋਰਚੇ ਦੀ ਆਵਾਜ਼?
ਜੇ ਮੰਨਣਗੇ ਤਾਂ ਹੀ ਬੰਦ ਹੋਇਆ।
ਉਹਦੇ ਜਾਗਦਿਆਂ ਜ਼ਮੀਰਾਂ ਵਾਲੇ ਜਿਹੜੇ ਹੁੰਦੇ ਨੇ ਥੋੜ੍ਹੇ ਹੁੰਦੇ, ਸ਼ੇਰ ਜਿਹੜੇ ਹੁੰਦੇ ਉਹ ਪਿੰਜਰੇ 'ਚ ਬੰਦ ਹੁੰਦੇ ਨੇ, ਲੇਕਿਨ ਇਹ ਸਰਕਾਰਾਂ ਨੂੰ ਪਿੰਜਰੇ ਵਿੱਚ ਬੰਦ ਹੋਇਆਂ ਤੋਂ ਵੀ ਡਰ ਲੱਗੀ ਜਾਂਦਾ।
ਤੁਹਾਨੂੰ ਲੱਗਦਾ ਨਹੀਂ ਵੀ ਉਹ ਕਾਨੂੰਨ ਦੇ ਮੁਤਾਬਕ ਦਿੱਤੀ ਜਾਂਦੀ ਹੈ ਪੈਰੋਲ? ਕਿਉਂਕਿ ਜੇਕਰ ਕਾਨੂੰਨ ਨਾ ਹੋਵੇ ਤਾਂ ਪੈਰੋਲ ਦਿੱਤੀ ਨਹੀਂ ਜਾ ਸਕਦੀ, ਫਿਰ ਕਿੱਦਾਂ ਮਿਲਦੀ ਹੈ?
ਫਿਰ ਸਾਡੇ ਸਿੱਖਾਂ ਵਾਸਤੇ ਕਾਨੂੰਨ ਹੋਰ ਤੇ ਉਹਨਾਂ ਵਾਸਤੇ ਕਾਨੂੰਨ ਹੋਰ ਯਾਰ।
ਜਿਹੜੇ ਗਿੱਦੜ ਹੁੰਦੇ ਲੱਖਾਂ ਦੀ ਤਾਦਾਦ ਵਿੱਚ ਹੁੰਦੇ, ਜਦੋਂ ਸ਼ੇਰ ਬੜਕ ਮਾਰਦਾ ਤਾਂ ਗਿੱਦੜ ਖੜੇ ਨਹੀਂ ਹੁੰਦੇ।
ਬੰਦੀ ਸਿੰਘਾਂ ਨੂੰ ਛੱਡੋ, ਇਹ ਇਕੱਲੀ ਕੌਮੀ ਇਨਸਾਫ ਮੋਰਚੇ ਦੀ ਮੰਗ ਹੈ ਜਾਂ ਸਾਰੇ ਸਿੱਖ ਪੰਥ ਦੀ ਮੰਗ ਹੈ? ਜੇ ਸਭ ਦੀ ਮੰਗ ਹੈ ਤਾਂ ਬਾਕੀ ਕਿੱਥੇ ਹੈ ਜੀ?
Bhagwant mann ਦੀ ਐਡੀ ਵੱਡੀ ਪਾਵਰ, ਇੱਕ ਮੁੱਖ ਮੰਤਰੀ ਮੁੱਖ ਮੰਤਰੀ ਹੈ ਪੰਜਾਬ ਦਾ, ਉਹ ਹਵਾਰਾ ਜੀ ਨੂੰ ਐ ਜੇਲ੍ਹ ਦੇ ਵਿੱਚੋਂ ਨਾ ਆਪ ਖੁਦ ਕੱਢ ਕੇ ਲਿਆ ਸਕਦੇ, ਇੰਨੀ ਪਾਵਰ ਹੈ ਉਹਦੀ। ਵੀ ਮੈਂ ਬਿਟਨ ਸਿੰਘ, ਮੈਂ ਪੰਜਾਬ ਦਾ ਮੁੱਖ ਮੰਤਰੀ ਹਾਂ ਵੀ bhagwant mann, ਵੀ ਇਹਨੂੰ ਹਵਾਰਾ ਜੀ ਨੂੰ ਛੱਡੋ।
ਜੇ ਤੁਸੀਂ ਕਹਿੰਦੇ ਸੀ ਬਾਪੂ ਸੂਰਤ ਸਿੰਘ ਭੁੱਖ ਹੜਤਾਲ ਤੇ ਬੈਠਾ ਉਹ ਸਹੀ ਏ, ਜਦੋਂ ਮੁੱਖ ਮੰਤਰੀ ਨਹੀਂ ਸੀ ਬਣੇ, ਉਹ ਕਿਹੜਾ ਤੁਸੀਂ ਬੂਟੀ ਸੁੰਘ ਲਈ ਹੈ ਤੇ ਉਹ ਜਦੋਂ ਸਹੀ ਹੈ ਉਹ ਗਲਤ ਹੋ ਗਿਆ ਹੁਣ।
ਇੱਕ ਅੰਬਾਨੀ ਅਡਾਨੀ ਦੇ ਵਾਸਤੇ ਉਹ ਫਾਟਕ ਬੰਦ ਕਰ ਰਹੇ ਹੈ, ਚਾਲੀ ਪਿੰਡ ਲੱਗੇ ਵੇ ਸਾਡੇ ਉੱਪਰ, ਚਾਲੀ ਪਿੰਡ ਦੁਖੀ ਹੋ ਗਏ ਉੱਥੇ ਜਿਹੜਾ ਧਰਨਾ ਦਿੱਤਾ ਤੁਸੀਂ, ਫਿਰ ਸਰਕਾਰਾਂ ਧੱਕਾ ਕਰਦੀਆਂ।
ਕੌਮੀ ਇਨਸਾਫ ਮੋਰਚੇ ਦੇ ਸੱਦੇ ਦੇ ਉੱਤੇ ਟੋਲ ਪਲਾਜ਼ਿਆਂ ਨੂੰ ਅੱਜ ਫ੍ਰੀ ਕੀਤਾ ਗਿਆ ਸੀ। ਕਿਹਾ ਜਾ ਰਿਹਾ ਕਿ ਸਰਕਾਰ ਤੱਕ ਇੱਕ ਸੁਨੇਹਾ ਇਸ ਰੂਪ ਦੇ ਵਿੱਚ ਅਸੀਂ ਪਹੁੰਚਾਉਣਾ ਚਾਹੁੰਦੇ ਹਾਂ। ਸੋ ਬਹੁਤ ਸਾਰੇ ਲੋਕ ਇਸ ਥਾਂ ਦੇ ਉੱਤੇ ਪਹੁੰਚੇ। ਸਰਦਾਰ ਸਾਹਿਬ, ਕਿਵੇਂ ਦੇਖਦੇ ਹੋ ਅੱਜ ਜੋ ਟੋਲ ਪਲਾਜ਼ੇ ਫ੍ਰੀ ਕੀਤੇ ਗਏ, ਕੀ ਲੱਗਦਾ ਇਹ ਜੋ ਕੰਮ ਕੀਤਾ ਗਿਆ ਸਰਕਾਰ ਤੱਕ ਆਵਾਜ਼ ਪਹੁੰਚਾ ਸਕੇਗਾ ਜਾਂ ਇਸ ਦਾ ਕੋਈ ਫਰਕ ਅਸਰ ਪਵੇਗਾ?
ਇਹ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ। ਇਹ ਜਿਹੜਾ ਟੂਲ ਪਲਾਜ਼ੇ ਬੰਦ ਹੋਏ, ਬਹੁਤ ਸ਼ਰਮ ਦੀ ਗੱਲ ਹੈ ਇੱਕ ਤਾਂ, ਕਿਉਂਕਿ ਐਡੀਆਂ ਵੱਡੀਆਂ ਸਰਕਾਰਾਂ ਬਣਾਈਆਂ, ਬਾਨਵੇਂ ਇਹਨਾਂ ਲੋਕਾਂ ਨੇ ਬਾਨਵੇਂ ਸੀਟਾਂ ਦੇ ਕੇ ਮੁੱਖ ਮੁੱਖ ਮੰਤਰੀ ਬਣਾਇਆ, ਸੈਂਟਰ ਸਰਕਾਰ ਚੱਲ ਰਹੀ ਹੈ, ਵਧੀਆ ਠੀਕ ਹੈ, ਪਰ ਲੋਕ ਦੁਖੀ ਹੈ, ਲੋਕਾਂ ਨਾਲ ਧੱਕਾ ਹੋ ਰਿਹਾ। ਜਦੋਂ ਕੋਈ ਸੁਣਦਾ ਹੀ ਨਹੀਂ ਹੈਗਾ, ਨਾ ਸਟੇਟ ਗਵਰਨਮੈਂਟ ਸੁਣ ਰਹੀ ਹੈ, ਨਾ ਉੱਪਰ ਵਾਲੀ ਸਰਕਾਰ ਸੁਣ ਰਹੀ ਹੈ, ਧੱਕਾ ਕਰ ਰਹੀ ਹੈ ਸਰਕਾਰ। ਆ ਬੰਦੀ ਸਿੰਘਾਂ ਦੀ ਸਾਰਿਆਂ ਦੀ ਮਤਲਬ ਸਜ਼ਾ ਪੂਰੀ ਹੋ ਚੁੱਕੀ ਹੈ। ਯਾਰ ਬੰਦੀ ਸਿੰਘਾਂ 'ਚ ਕਿਆ ਛੱਡਣਾ ਔਖਾ ਹੈ? ਪੰਜ ਛੇ ਤਾਂ ਬੰਦੇ ਨੇ ਟੋਟਲ, ਜਿਹੜੇ ਲੁੱਟਾਂ ਖੋਹਾਂ ਕਰਨੇ ਵਾਲੇ, ਉਹਨਾਂ ਦੇ ਉੱਪਰ ਜਿਹੜੇ ਅੰਦਰ ਬੈਠ ਕੇ ਕਤਲ ਕਰਵਾ ਰਹੇ ਹੈ। ਆ ਤੁਸੀਂ ਦੇਖੋ ਸਾਡੇ ਆਪਣੇ ਮੂਸੇਵਾਲੇ ਦਾ, ਸਿੱਧੂ ਮੂਸੇਵਾਲੇ ਦਾ ਕਤਲ ਕਰਵਾਇਆ, ਉਹ ਦੱਸੋ ਉਹ ਬੰਦੇ ਉਹਨਾਂ ਨੂੰ ਉਹਨਾਂ ਨੂੰ ਦੇਖੋ ਤੁਸੀਂ।
ਤੁਸੀਂ ਕੀ ਸਮਝਦੇ ਹੋ ਵੀ ਕਾਨੂੰਨ ਮੁਤਾਬਕ ਕੀ ਸਹੀ ਆ? ਕੀ ਉਹਨਾਂ ਨੂੰ ਅੰਦਰ ਰੱਖਣਾ ਸਹੀ ਆ ਜਾਂ ਉਹਨਾਂ ਨੂੰ ਛੱਡ ਦੇਣਾ ਸਹੀ ਆ? ਕਿਉਂਕਿ ਉਸ ਪਾਸੇ ਤੋਂ ਵੀ ਕਿਹਾ ਜਾਂਦਾ ਹੈ ਕਿ ਇਹ ਖਤਰਾ ਬਣ ਸਕਦੇ ਬਾਹਰ ਦੇ ਲੋਕਾਂ ਲਈ।
ਕਿਹਨਾਂ ਦਾ?
ਜੋ ਸਰਕਾਰ ਕਹਿੰਦੀ ਆ ਕਿ ਅਸੀਂ ਤਾਂ ਨਹੀਂ ਛੱਡ ਸਕਦੇ ਕਿਉਂਕਿ ਇਹਨਾਂ ਨੇ ਕੰਮ ਇਦਾਂ ਦੇ ਕੀਤੇ, ਭਾਈ ਬਾਹਰ ਖਤਰਾ ਹੋ ਸਕਦਾ।
ਬੰਦੀ ਸਿੰਘਾਂ ਨੇ ਕੋਈ ਮਾੜਾ ਕੰਮ ਨਹੀਂ ਕੀਤਾ ਹੈਗਾ, ਉਹਨਾਂ ਨੇ ਵਧੀਆ ਕੰਮ ਕੀਤਾ। ਸੱਤ ਲੱਖ ਬੰਦਾ ਮਾਰਿਆ ਉਹ ਸਰਕਾਰ ਨੇ, ਚਾਹੇ ਕੋਈ ਸੈਂਟਰ ਦੀ ਸਰਕਾਰ ਸੀ ਚਾਹੇ ਸਟੇਟ ਦੀ ਸੀ, ਸੱਤ ਲੱਖ ਮੁੰਡਾ ਸਾਡਾ ਮਰਿਆ, ਉਹ ਧੱਕੇ ਨਾਲੇ ਚੱਕ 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 ਕੇ ਮਾਰਤੇ। ਆ ਤੁਸੀਂ ਦੇਖੋ ਕੌਂਕੇ ਵਰਗੇ, ਉਹ ਉਹ ਹੁਣ ਤੱਕ ਕੌਂਕਾ ਜੀ ਜਥੇਦਾਰ, ਕੌਮ ਦਾ ਜਥੇਦਾਰ ਹੋਵੇ ਤੇ ਉਹਨੂੰ ਭਗੌੜਾ ਦਿਖਾਤਾ ਪੁਲਿਸ ਨੇ, ਪੁਲਿਸ ਦੀ ਕਸਟਡੀ 'ਚ ਹੈ। ਇੱਕ ਮੁੱਖ ਮੰਤਰੀ ਪੰਜਾਬ ਬਾਦਲ ਬੋਲ ਰਿਹਾ ਵੀ ਇਹਨੂੰ ਵਧੀਆ ਕੱਪੜੇ ਦੇਣੇ, ਇਹਨੂੰ ਵਧੀਆ ਖਾਣਾ ਦੇਣਾ। ਯਾਰ ਵਿਟਨੈਸ ਹੈ, ਇਹਦਾ ਮਤਲਬ ਅੰਦਰ ਹੈ ਤਾਂ ਪੁਲਿਸ ਦੇ ਕੋਲ ਹੈ, ਜਾਂ ਪੁਲਿਸ ਦੇ ਕੋਲ ਹੈ, ਉਹਨੂੰ ਚੱਕ ਹੈ, ਉਹ ਉਹਦਾ ਕਤਲ ਕਰਤਾ ਔਰ ਉਹਨੂੰ ਹੁਣ ਤੱਕ ਭਗੌੜਾ ਦਿਖਾ ਰਹੇ। ਉਹ ਮੈਨੂੰ ਉਮੀਦ ਹੈ ਸ਼ਾਇਦ ਸਟੇਟ ਗਵਰਨਮੈਂਟ ਵੀ ਪੂਰਾ ਜ਼ੋਰ ਲਾਊਗੀ। bhagwant mann ਦਾ ਮੈਂ ਬਿਆਨ ਸੁਣਿਆ ਵੀ ਅਸੀਂ ਪੂਰੀ ਮਤਲਬ ਬਰੀਕੀ ਨਾਲ ਇਸ ਨੂੰ ਆਪਣੇ ਅਫਸਰਾਂ ਨੂੰ ਆਰਡਰ ਦੇ ਦਿੱਤਾ ਵੀ ਇਹ ਕੌਂਕਾ ਜੀ ਦਾ ਜਿਹੜਾ ਕਤਲ ਹੋਇਆ ਇਹਦੀ ਪੂਰੀ ਇਨਕੁਆਇਰੀ ਵਧੀਆ ਹੋਊਗੀ ਔਰ ਜਿਹੜੇ ਦੋਸ਼ੀ ਆ ਉਹਨਾਂ ਨੂੰ ਚੰਗੀ ਸਜ਼ਾ ਦਿੱਤੀ ਜਾਊਗੀ। ਸਾਨੂੰ ਬੜੀ ਖੁਸ਼ੀ ਦੀ ਗੱਲ ਹੈ। ਪਰ ਲੋਕ ਜਿਹੜੇ ਅੱਜ ਟੂਲ ਪਲਾਜ਼ੇ ਤੇ ਆਏ, ਇਹ ਮਾੜਾ ਕੰਮ ਨਹੀਂ ਹੋਇਆ, ਵਧੀਆ ਕੰਮ ਹੋਇਆ, ਇਹ ਠੀਕ ਕੀਤਾ ਉਹਨਾਂ ਨੇ। ਹੁਣ ਜਦੋਂ
bhagwant mann ਸਾਹਿਬ ਦੇ ਰੋਲ ਕਿੱਦਾਂ ਦੇਖਦੇ ਹੋ ਫਿਰ, ਜੇ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਨੇ ਕਿਹਾ ਕਿ ਅਸੀਂ ਜੋ ਵੱਧ ਤੋਂ ਵੱਧ ਜ਼ੋਰ ਲਾ ਕੇ ਜੋ ਕੰਮ ਹੋ ਸਕਿਆ ਉਹ ਕਰਾਂਗੇ, ਤੇ ਬੰਦੀ ਸਿੰਘਾਂ ਦੇ ਮਾਮਲੇ 'ਚ ਫਿਰ ਉਹਨੂੰ ਕਿੱਦਾਂ ਦੇਖਦੇ ਹੋ ਬਾਕੀ ਸਿੰਘਾਂ ਦੇ ਮਾਮਲੇ 'ਚ?
ਮੈਂ bhagwant mann ਜੀ ਨੂੰ ਬੇਨਤੀ ਕਰਨਾ ਚਾਹੁੰਦਾ, ਅਸੀਂ ਵੋਟਾਂ ਪਾਈਆਂ, ਤੁਹਾਡੀ ਸਰਕਾਰ ਬਣਾਈ ਹੈ, ਵੀ ਤੁਸੀਂ ਜਦੋਂ ਬੰਦੀ ਸਿੰਘਾਂ ਦੇ ਜ਼ਰੂਰ ਉਦੋਂ ਬਈ ਮੁੱਦਾ ਲਿਆ ਸੀਗਾ ਵੀ ਅਸੀਂ ਛੱਡੂਗੇ ਜੇ ਸਾਡੀ ਸਰਕਾਰ ਆਊਗੀ, ਬਾਈ ਛਡਾ ਦੀ ਯਾਰ, ਤੇ ਲਿਖ ਕੇ ਦੇਣਾ ਖਾਲੀ। ਉਹ ਹਵਾਰਾ ਜੀ ਦਿੱਲੀ ਬੈਠੇ ਆ, ਉਹਦਾ ਪਰ ਕੋਈ ਕੇਸ ਨਹੀਂ ਹੈ। bhagwant mann ਜੀ, ਅਸੀਂ ਤੁਹਾਨੂੰ ਰਿਕੁਐਸਟ ਕਰਦੇ ਹਾਂ, ਬੇਨਤੀ ਕਰਦੇ ਹਾਂ ਵੀ ਉਹ ਉਹਨੂੰ ਕਮ ਸੇ ਕਮ ਪੰਜਾਬ ਦੇ ਵਿੱਚ ਤਾਂ ਸ਼ਿਫਟ ਕਰਾ ਦਿਓ ਤੁਸੀਂ।
ਕਿਤੇ ਇਹ ਤਾਂ ਨਹੀਂ ਕਈ ਵਾਰ ਕਿਹਾ ਜਾਂਦਾ ਵੀ ਸਰਕਾਰ ਦੇ, ਪੰਜਾਬ ਸਰਕਾਰ ਦੇ ਤਾਂ ਹੱਥ ਖੜੇ ਆ, ਸਾਡੇ ਹੱਥਾਂ ਵਿੱਚ ਤਾਂ ਇਹ ਗੱਲਾਂ ਹੀ ਹੈ ਨਹੀਂ ਗੀਆਂ, ਅਸੀਂ ਇਹ ਕਿੱਦਾਂ ਕਰ ਦਈਏ?
ਨਹੀਂ, ਲੋਕ ਪੜ੍ਹੇ ਲਿਖੇ ਆ, ਸਾਰੇ ਸਮਝਦੇ ਆ, ਪੰਜਾਬ ਸਰਕਾਰ ਬਹੁਤ ਵੱਡੀ ਪਾਵਰ ਹੈ, bhagwant mann ਦੀ ਐਡੀ ਵੱਡੀ ਪਾਵਰ ਹੈ ਕਿ ਮੁੱਖ ਮੰਤਰੀ ਮੁੱਖ ਮੰਤਰੀ ਹੈ ਪੰਜਾਬ ਦਾ, ਉਹ ਹਵਾਰਾ ਜੀ ਨੂੰ ਐ ਜੇਲ੍ਹ ਦੇ ਵਿੱਚੋਂ ਨਾ ਆਪ ਖੁਦ ਕੱਢ ਕੇ ਲਿਆ ਸਕਦੇ, ਇੰਨੀ ਪਾਵਰ ਹੈ ਉਹਦੀ। ਵੀ ਮੈਂ ਬੈਠਾ ਸਾਹਿਬ, ਮੈਂ ਪੰਜਾਬ ਦਾ ਮੁੱਖ ਮੰਤਰੀ ਹਾਂ ਬਈ bhagwant mann, ਵੀ ਇਹਨੂੰ ਹਵਾਰਾ ਜੀ ਨੂੰ ਛੱਡੋ, ਉਹਨਾਂ ਦੀ ਜ਼ਿੰਮੇਵਾਰੀ ਹੈ। ਯਾਰ ਤੁਸੀਂ ਦੇਖੋ ਆਹ ਸਾਧ ਸੌਦਾ ਸਾਧ, ਉਹਨੂੰ ਕਿੰਨੀ ਵਾਰ ਪੈਰੋਲ ਮਿਲ ਗਈ, ਹੁਣ ਫੇਰ ਪੰਜਾਹ ਦਿਨ ਦੀ ਦੇਤੀ ਹੈ।
ਉਹ ਸਰਕਾਰਾਂ ਨੇ, ਮਤਲਬ ਸੈਂਟਰ ਸਰਕਾਰਾਂ ਨੇ ਆਪਣੇ ਬੰਦੇ ਬਣਾ ਕੇ ਰੱਖੇ ਹੋਏ ਆ, ਉਹ ਬਾਹਰ ਗੜਬੜ ਕਰਦੇ ਆ, ਉਹਨਾਂ ਨੂੰ ਛੱਡਦੇ ਆ ਨਾ, ਉਹ ਆਪਣੇ ਮਤਲਬ ਆਪਣੇ ਵੋਟ ਬੈਂਕ ਚਾਹੀਦਾ ਉਹਨਾਂ ਨੂੰ ਟੋਟਲ।
ਜੀ, ਤੁਹਾਨੂੰ ਲੱਗਦਾ ਨਹੀਂ ਵੀ ਉਹ ਕਾਨੂੰਨ ਦੇ ਮੁਤਾਬਕ ਦਿੱਤੀ ਜਾਂਦੀ ਹੈ ਪਰੋਲ? ਕਿਉਂਕਿ ਜੇਕਰ ਕਾਨੂੰਨ ਨਾ ਹੋਵੇ ਤਾਂ ਪਰੋਲ ਦਿੱਤੀ ਨਹੀਂ ਜਾ ਸਕਦੀ, ਫਿਰ ਕਿੱਦਾਂ ਮਿਲਦੀ ਹੈ ਜੀ?
ਫਿਰ ਸਾਡੇ ਸਿੱਖਾਂ ਵਾਸਤੇ ਕਾਨੂੰਨ ਹੋਰ ਤੇ ਉਹਨਾਂ ਵਾਸਤੇ ਕਾਨੂੰਨ ਹੋਰ ਯਾਰ। ਫਿਰ ਇਹਦਾ ਮਤਲਬ ਜਾਂ ਕਾਨੂੰਨ ਇੱਕ ਹੈ, ਹਿੰਦੁਸਤਾਨ ਦਾ ਕਾਨੂੰਨ ਇੱਕ ਹੈ, ਤਾਂ ਉਹ ਸਾਰਿਆਂ ਪਰ ਇੱਕ ਕਾਨੂੰਨ ਲੱਗਣਾ ਚਾਹੀਦਾ। ਇਹ ਫਿਰ ਧੱਕਾ ਕਰ ਰਹੀ ਹੈ, ਉਹ ਉਹਨਾਂ ਨੂੰ ਉਹਨਾਂ ਨੂੰ ਫੈਸਿਲਿਟੀ ਜ਼ਿਆਦਾ ਦੇ ਰਹੀ ਹੈ। ਹੁਣ ਤੁਸੀਂ ਦੇਖੋ ਨੌ ਦਸ ਵਾਰ ਪੈਰੋਲ ਮਿਲ ਗਈ, ਇਹ ਕੋਈ ਕਾਨੂੰਨ ਹੈ? ਉਹ ਸਾਡੇ ਬੰਦਿਆਂ ਨੂੰ ਇੱਕ ਵਾਰ ਵੀ ਨਹੀਂ ਦਿੱਤੀ ਯਾਰ ਤੁਸੀਂ ਪੈਰੋਲ। ਉਹ ਉਹਨਾਂ ਦੇ ਦੇਖੋ ਤੁਸੀਂ ਉਹ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਸਾਲ ਦੇ ਤੁਸੀਂ ਜੇਲ੍ਹ ਵਿੱਚ ਤੱਕਦੇ, ਉਹ ਉਹ ਹੁਣ ਤੱਕ ਬੈਠੇ ਤੀਹ ਤੀਹ ਸਾਲ ਹੋ ਗਏ ਉਹਨਾਂ ਨੂੰ, ਕਿਆ ਗਲਤੀ ਹੈ ਯਾਰ? ਮੈਂ bhagwant mann ਜੀ ਨੂੰ ਬੇਨਤੀ ਕਰਦਾ ਆਹ ਟੂਲ ਪਲਾਜ਼ਾ ਬੰਦ ਕਰਨ ਦਾ, ਜਾਂ ਦੁਖੀ ਹੋ ਗਏ ਲੋਕ ਜਾਂ ਕੋਈ ਸੁਣਦਾ ਹੀ ਨਹੀਂ ਹੈਗਾ। ਅੱਜ ਇਹ ਦੋ ਵਜੇ ਤੱਕ ਬੰਦ ਕੀਤਾ ਹੈ ਤੇ ਮੈਨੂੰ ਉਮੀਦ ਹੈ ਜਿਹੜੇ ਉੱਪਰ ਜਿੱਦਾਂ ਉਹਨਾਂ ਦਾ ਆਪਣਾ ਬੰਦੀ ਸਿੰਘਾਂ ਦਾ ਉੱਪਰ ਤੇ ਰਿਪੋਰਟ ਆਊਗੀ ਵੀ ਸ਼ਾਇਦ ਹੋ ਸਕਦਾ ਇਹ ਟੂਲ ਪਲਾਜ਼ੇ ਪੂਰੇ ਪੰਜਾਬ ਦੇ ਔਰ ਸੈਂਟਰ ਗੌਰਮੈਂਟ ਦੇ ਜਿੰਨੇ ਵੀ ਲੱਗੇ ਟੂਲ ਪਲਾਜ਼ੇ ਇਹ ਅਣਮਿੱਥੇ ਸਮੇਂ ਲਈ ਬੰਦ ਉਹਨਾਂ ਨੇ ਸ਼ਾਇਦ ਕਰੇ ਦੇਣੇ ਆ। ਫਿਰ ਫਿਰ ਤੁਸੀਂ ਦੇਖ ਹੀ ਰਹੇ ਆ ਵੀ ਚੰਡੀਗੜ੍ਹ ਵੀ ਬੋਲਦੇ ਵੀ ਅਸੀਂ ਲੰਘਣ ਦੇਣਾ ਹੀ ਨਹੀਂ ਕੋਈ, ਵੀ ਪੂਰੇ ਰਸਤੇ ਬੰਦ ਕੀਤੇ ਜਾਣਗੇ। ਪਰ ਇਹ ਫਿਰ ਉਹਦੇ ਵਿੱਚ ਲੋਕ ਦੁਖੀ ਹੋਣਗੇ ਯਾਰ। ਤੁਸੀਂ ਕਮ ਸੇ ਕਮ ਉੱਥੇ ਬੈਠੇ ਹੈ, ਤੁਹਾਡੀ ਪਾਵਰ ਹੈ ਪੂਰੀ, ਇਹ bhagwant mann ਜੀ ਨੂੰ ਵੀ ਪਾਵਰ ਹੈ।
ਤੁਸੀਂ ਕਹਿੰਦੇ ਵੀ ਲੋਕਾਂ ਨੂੰ ਦੁਖੀ ਕਰਨ ਦੇ ਵਿੱਚ ਫਿਰ ਕਿਹਦਾ ਰੋਲ ਹੋਊਗਾ, ਉਹਦਾ ਜ਼ਿੰਮੇਵਾਰ ਕੌਣ ਹੋਊਗਾ?
ਸਰਕਾਰ। ਉਹ ਸਰਕਾਰ ਇਹ ਦੁਖ ਸਰਕਾਰ ਇਹ ਦੁਖੀ ਕਰਾ ਰਹੀ ਹੈ ਫਿਰ ਇਹਦਾ ਮਤਲਬ ਉਹ ਸਰਕਾਰ ਕਹਿੰਦੀ ਵੀ ਕੋਈ ਗੱਲ ਨਹੀਂ ਚੱਲਣ ਤੋਂ, ਵੀ ਵੋਟ ਬੈਂਕ ਸਾਨੂੰ ਤਾਂ ਵੋਟਾਂ ਪੈ ਗਈਆਂ, ਅਸੀਂ ਤਾਂ ਜਿੱਤ ਗਏ, ਬਣ ਗਏ। ਹੁਣ ਹੁਣ ਜਿਹੜਾ ਆਉਣੇ ਵਾਲਾ ਸਮਾਂ ਉਹ ਬਹੁਤ ਮਤਲਬ ਨਾਜ਼ੁਕ ਆ ਰਿਹਾ। ਮੈਂ ਤਾਂ ਇਹ ਦੇਖ ਰਿਹਾ ਸਿੱਖ ਕੌਮ ਦੇ ਉੱਪਰ ਬਹੁਤ ਨਾਜ਼ੁਕ ਸਮਾਂ ਆ ਰਿਹਾ। ਤੁਸੀਂ ਦੇਖੋ ਵੀ ਆਹ ਕੱਲ੍ਹ ਤੁਸੀਂ ਦੇਖਿਆ ਸ਼ਾਇਦ, ਮੈਨੂੰ ਦਿਖੀ ਤੁਹਾਡੀ ਕਲਿੱਪ ਪਈ ਹੋਈ ਹੈ, ਉਹ ਜਿੱਥੇ ਰੇਲਵੇ ਵਾਲੇ ਬੰਦ ਕਰ ਰਹੇ ਨੇ ਉਹ ਫਾਟਕ ਆਪਣਾ ਨੰਗਲ ਚੌਂਕ ਵਾਲਾ, ਉਹ ਅੰਗਰੇਜ਼ਾਂ ਦੇ ਟਾਈਮ ਤੋਂ ਵੀ ਪਹਿਲੇ ਦਾ ਉਹਦਾ ਇਹ ਸ਼ੇਰਸ਼ਾਹ ਸੂਰੀ ਮਾਰਗ ਹੈ ਇਹ, ਉਹ ਕੋਈ ਅੱਜ ਦਾ ਫਾਟਕ ਥੋੜ੍ਹਾ ਲੱਗਿਆ। ਉਹ ਦੂਸਰੀ ਗੱਲ ਹੈ ਉਹ ਜਿਹੜੇ ਕੋਆਪਰੇਟ ਘਰਾਣਿਆਂ ਨੇ ਦੇ ਅੰਡਰ ਚਲੇਗੀ ਰੇਲਵੇ ਤਾਂ ਦੇਤਾ ਮੋਦੀ ਨੇ, ਉਹ ਕਿਹੜਾ ਸਰਕਾਰੀ ਰਿਹਾ, ਉਹ ਤਾਂ ਅੰਬਾਨੀ ਅਡਾਨੀ ਕੋਲ ਦੇਤਾ। ਉਹ ਇੱਕ ਅੰਬਾਨੀ ਅਡਾਨੀ ਦੇ ਵਾਸਤੇ ਉਹ ਫਾਟਕ ਬੰਦ ਕਰ ਰਹੇ ਹੈ। ਚਾਲੀ ਪਿੰਡ ਲੱਗੇ ਵੇ ਸਾਡੇ ਉੱਪਰ, ਚਾਲੀ ਪਿੰਡ ਦੁਖੀ ਹੋ ਗਏ ਉੱਥੇ ਜਿਹੜਾ ਧਰਨਾ ਦਿੱਤਾ ਤੁਸੀਂ। ਫਿਰ ਸਰਕਾਰਾਂ ਧੱਕਾ ਕਰਦੀਆਂ, ਸੈਂਟਰ ਸਰਕਾਰ ਧੱਕਾ ਕਰਦੀ ਹੈ। ਅਸੀਂ bhagwant mann ਜੀ ਨੂੰ ਬੋਲ ਰਹੇ ਵੀ ਇਹ ਫਾਟਕਾਂ ਦੀ ਜਿੰਨੇ ਵੀ ਆਏ ਉਹਨਾਂ ਨੂੰ ਮਤਲਬ ਆਪਣੀ ਅੱਖ ਦੇ ਥੱਲੇ ਰੱਖ ਕੇ ਉਹਨਾਂ ਦੀ ਨੋ ਓਬਜੈਕਸ਼ਨ ਸਰਟੀਫਿਕੇਟ ਨਾ ਦਿੱਤਾ ਜਾਵੇ ਸੈਂਟਰ ਸਰਕਾਰ ਨੂੰ, ਤਾਂ ਕਿ ਲੋਕ ਦੁਖੀ ਨਾ ਹੋਣ।
ਜੀ ਜੀ ਬਿਲਕੁਲ। ਸਰਦਾਰ ਸਾਹਿਬ, ਤੁਸੀਂ ਕਿੱਦਾਂ ਦੇਖਦੇ ਹੋ? ਤੁਸੀਂ ਇੱਥੇ ਪਹੁੰਚੇ ਹੋ ਅੱਜ ਕਿਰਤੀ ਕਿਸਾਨ ਮੋਰਚੇ ਦੇ ਬੈਨਰ ਹੇਠ ਪਹੁੰਚੇ ਹੋ, ਕਿਸਾਨ ਕੌਮੀ ਇਨਸਾਫ ਮੋਰਚੇ ਦੇ ਸੱਦੇ ਤਹਿਤ ਆਏ ਹੋ, ਕਿਵੇਂ ਦੇਖਦੇ ਹੋ ਵੀ ਇਹ ਜਿਹੜਾ ਮੋਰਚਾ ਇਸ ਥਾਂ ਦੇ ਉੱਤੇ ਲੱਗਿਆ, ਇਹਦਾ ਕੀ ਅਸਰ ਰਹੇਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਲ ਕਮੇਟੀ ਤਾਲਮੇਲ ਕਮੇਟੀ ਦਾ ਮੈਂਬਰ ਹੈ ਜੀ, ਤੇ ਮੈਂ ਇੱਕ ਬੇਨਤੀ ਕੀਤੀ ਸੀ ਜਦੋਂ ਕੌਮੀ ਇਨਸਾਫ ਮੋਰਚੇ ਕਨਵੀਨਰ ਸਰਦਾਰ ਪਾਲ ਸਿੰਘ ਜੀ ਫਰਾਂਸ, ਉਹਨਾਂ ਨੇ ਆਖਿਆ ਵੀ ਇੱਕ ਸਾਲ ਤੇਰਾਂ ਮਹੀਨੇ ਤੋਂ ਅਸੀਂ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਵਿਖੇ ਬੈਠੇ ਆ ਤੇ ਸਰਕਾਰ ਨੇ ਕੋਈ ਗੱਲਬਾਤ ਨਹੀਂ ਸੁਣੀ, ਤੇ ਸਾਨੂੰ ਥੋੜ੍ਹਾ ਜਿਹਾ ਸਰਕਾਰ ਨੂੰ ਜਗਾਉਣ ਵਾਸਤੇ ਕਿ ਸਾਡੀ ਗੱਲ ਸੁਣੇ ਤੇ ਸੈਂਟਰ ਸਰਕਾਰ ਤੱਕ ਆਪਣੀ ਆਵਾਜ਼ ਪਹੁੰਚਾਉਣ ਵਾਸਤੇ, ਆਮ ਜਿਹੜੀ ਜਨਤਾ ਹੈ, ਪਬਲਿਕ ਏ, ਇੱਥੋਂ ਗੁਜ਼ਰਦੀ ਹੈ, ਕੋਈ ਮੋਟਰਸਾਈਕਲ ਤੇ, ਕੋਈ ਗੱਡੀਆਂ ਤੇ, ਕੋਈ ਬੱਸਾਂ ਤੇ, ਕੋਈ ਕਾਰਾਂ ਤੇ, ਉਹਨਾਂ ਤੱਕ ਆਵਾਜ਼ ਪਹੁੰਚਾਉਣੀ ਚਾਹੀਦੀ ਕਿ ਮੋਰਚਾ ਕਿਸ ਲੀਹ ਤੇ ਚੱਲ ਰਿਹਾ ਹੈ। ਇੱਕ ਸਾਲ ਤੋਂ ਜੇ ਸ਼ਾਂਤੀਮਈ ਹੈ ਤੇ ਸਾਰੇ ਹੱਥਕੰਡੇ ਅਪਣਾ ਕੇ ਵੇਖੀਏ, ਤੇ ਕਿਉਂਕਿ ਉਹਨਾਂ ਦਾ ਇੱਕੋ ਏਮ ਹੈ ਕੌਮੀ ਇਨਸਾਫ ਮੋਰਚੇ ਦਾ ਜਾਂ ਬੰਦੀ ਸਿੰਘ ਬਾਹਰ ਆਉਣਗੇ ਜਾਂ ਸਾਨੂੰ ਵੀ ਫਿਰ ਜੇ ਉਹ ਸਰਕਾਰ ਦਾ ਮਨਸ਼ਾ ਹੈ ਉਹ ਆਪਣਾ ਪੂਰਾ ਕਰਕੇ ਵੇਖ ਲਵੇ। ਸਾਡੀ ਮਨਸ਼ਾ ਇੱਕੋ ਹੈ, ਬੰਦੀ ਸਿੰਘ ਜਿਹੜਾ ਸੰਵਿਧਾਨ ਤੁਸੀਂ ਆਖਿਆ, ਭਾਈ ਸਾਹਿਬ ਨੇ ਆਖਿਆ ਕਿ ਪੰਜਾਹ ਦਿਨ ਦੀ ਪਰੋਲ ਦੇ ਉੱਤੇ ਆ ਗਿਆ। ਇਹ ਜਗਤਾਰ ਸਿੰਘ ਤਾਰਾ ਹੈ ਜੀ ਡੇਕ ਵਾਲੇ ਤੋਂ, ਉਹਦੀ ਭਤੀਜੀ, ਸਕੀ ਭਤੀਜੀ, ਉਹਦਾ ਭਰਾ ਨਹੀਂ ਸੀ, ਉਹਦੀ ਰਿਸਪੌਂਸੀਬਿਲਟੀ ਜ਼ਿੰਮੇਵਾਰੀ ਉਹਦੀ ਸੀ ਉਹਦੇ ਚਾਚੇ ਦੀ। ਤੇ ਜਦੋਂ ਉਹ ਆਇਆ ਜੀ, ਉਹਨੂੰ ਦੋ ਘੰਟੇ ਪਰੋਲ ਦਿੱਤੀ ਤੇ ਪੁਲਿਸ ਰੋਪੜ ਤੋਂ ਲੈ ਕੇ ਉਹਦੇ ਪਿੰਡ ਤੱਕ ਕਿਸੇ ਨੂੰ ਮਿਲਣ ਨਹੀਂ ਦਿੱਤਾ, ਕਿਸੇ ਨੂੰ ਮਿਲਣ ਨਹੀਂ ਦਿੱਤਾ।
ਚੰਡੀਗੜ੍ਹ ਤੱਕ ਪੁਲਿਸ ਪੁਲਿਸ ਖੜੀ।
ਜਦੋਂ ਕਿ ਉਹ ਹਥਿਆਰ ਆਏ, ਸਭ ਨੂੰ ਪਤਾ ਹੈ ਕਿ ਕਿੰਨੇ ਹਥਿਆਰ ਇਹਨੇ ਕਿੰਨੇ ਕਤਲ ਕੀਤੇ ਨੇ ਸੌਦੇ ਸਾਧ ਨੇ, ਉਹਨੂੰ ਪਰੋਲ ਦਿੱਤੀ ਜਾਂਦੀ।
ਉਹ ਉਹ ਸ਼ਾਇਦ ਨਾ ਜ਼ਿਆਦਾ ਖਤਰਨਾਕ ਹੋਵੇ ਜੀ ਇਹਨਾਂ ਦੇ ਮੁਕਾਬਲੇ, ਇਸ ਕਰਕੇ ਨਾ ਇਦਾਂ ਕੀਤਾ ਗਿਆ ਹੋਵੇ, ਇਸ ਕਰਕੇ ਪੰਜਾਹ ਪੰਜਾਹ ਦਿਨ ਦੀ ਪਰੋਲ ਦਿੱਤੀ ਜਾਂਦੀ ਹੋਵੇ। ਤੁਸੀਂ ਕੀ ਸਮਝਦੇ ਹੋ ਵੀ ਉਹ ਖਤਰਨਾਕ ਹੈ ਜਿਹਨੂੰ ਪਰੋਲ ਮਿਲਦੀ ਹੈ, ਜਾਂ ਫਿਰ ਉਹ ਖਤਰਾ ਨਹੀਂ ਹੈਗਾ ਬਾਹਰ ਦੇ ਲੋਕਾਂ ਲਈ?
ਖਤਰਨਾਕ ਤਾਂ ਇਹ ਸੈਂਟਰ ਸਰਕਾਰ ਨੂੰ ਇਹ ਲੱਗ ਗਿਆ ਕਿ ਇਹਨਾਂ ਨੂੰ ਕੋਈ ਜਾਗਰੂਕ ਨਾ ਕਰ ਦੇਵੇ ਪੰਜਾਬ ਦੇ ਲੋਕਾਂ ਨੂੰ। ਅਸੀਂ ਜਿੱਦਾਂ ਲੁੱਟ ਰਹੇ ਆ, ਅਸੀਂ ਕਸੁੱਟ ਕਰ ਰਹੇ ਆ, ਤੇ ਇਹ ਸਾਡੀ ਚਲਦੀ ਹੋਈ ਕੋਈ ਬੰਦ ਨਾ ਕਰ ਦੇਵੇ। ਜਿਹੜਾ ਕੋਈ ਜਾਗਰੂਕ ਹੁੰਦਾ ਉਹਨੂੰ ਇਹ ਸਰਕਾਰ ਦਬਾਉਣ ਦੀ ਕੋਸ਼ਿਸ਼ ਕਰਦੀ ਹੈ। ਤੇ ਇਸ ਕਰਕੇ ਬੰਦੀ ਸਿੰਘ ਨੇ ਆਪਣੀਆਂ ਜਵਾਨੀਆਂ ਜੇਲ੍ਹਾਂ ਦੇ ਵਿੱਚ ਗਾਲ ਦਿੱਤੀਆਂ। ਜੇ ਉਹਨਾਂ ਨੂੰ ਇਹ ਪਤਾ ਹੁੰਦਾ ਕਿ ਸਾਡੇ ਅਸੀਂ ਇਹ ਕਦਮ ਚੁੱਕ ਰਹੇ, ਸਾਡੇ ਨਾਲ ਇਹ ਹੈ, ਤੇ ਪਤਾ ਹੋਣ ਦੇ ਬਾਵਜੂਦ ਵੀ ਲੇਕਿਨ ਉਹਨਾਂ ਨੇ ਪੰਜਾਬ ਦੇ ਮੁੰਡੇ ਨੌਜਵਾਨ ਬਚਾਏ ਹੈ।
ਨਹੀਂ, ਤੁਸੀਂ
ਇੱਕ ਪੱਧਰ ਤੇ ਵਾਢਾ ਲੱਗਿਆ ਹੋਇਆ ਸੀ। ਜੇ ਇੰਨੀ ਹੱਤਿਆ ਕਰਨ ਨੂੰ ਰੋਕਿਆ ਏ, ਉਹ ਚੰਗਾ ਕੰਮ ਹੈ ਜਾਂ ਮਾੜਾ ਕੰਮ ਹੈ? ਇਹ ਸਰਕਾਰ ਨੂੰ ਆਪ ਸੋਚਣਾ ਚਾਹੀਦਾ ਏ ਕਿ ਜਿਸ ਨੇ ਆਪ ਇਤਿਹਾਸ ਪੜ੍ਹ ਕੇ ਵੇਖ ਲਵੇ ਕਿ ਕਿਸੇ ਨੇ ਪਿਸਟਲ ਪਰਖਣਾ ਹੋਵੇ ਨਾ ਉਸ ਟਾਈਮ ਤੇ ਉਹਨੂੰ ਜੰਗਲ ਵਿੱਚ ਜਾਣ ਦੀ ਲੋੜ ਨਹੀਂ, ਪੰਜਾਬ ਦਾ ਨੌਜਵਾਨ ਚੱਕ ਕੇ ਲਿਖਿਆ ਉਹ ਪਤਾ ਲੱਗ ਜਾਵੇ ਕਿ ਪਿਸਟਲ ਦੀ ਗੋਲੀ ਜਿਹੜੀ ਸਹੀ ਨਿਸ਼ਾਨੇ ਤੇ ਟਾਰਗੇਟ ਤੇ ਲੱਗ ਰਹੀ ਕਿ ਨਹੀਂ ਲੱਗੀ। ਇੱਦਾਂ ਦੇ ਹਾਲਾਤ ਸੀ ਜੀ। ਅਸੀਂ ਵੇਖਿਆ, ਅਸੀਂ ਚਲੋ ਫੌਜ ਵਿੱਚ ਚਲੇ ਗਏ ਤੇ ਸਾਡੀ ਥੋੜ੍ਹੀ ਦੂਰੀਆਂ ਬਣ ਗਈਆਂ, ਨਹੀਂ ਤੇ ਅਸੀਂ ਵੀ ਸ਼ਾਇਦ ਨਾ ਹੁੰਦੇ ਜੇ ਉਹ ਆਪਣੀਆਂ ਛਾਤੀਆਂ ਨਾ ਡਾਹੁੰਦੇ ਉਹਨਾਂ ਨੂੰ ਰੋਕਣ ਵਾਸਤੇ।
ਤੁਸੀਂ ਕਹਿ ਰਹੇ ਹੋ ਕਿ ਇੱਕ ਸਾਧ ਜਿਹਨੂੰ ਸਜ਼ਾ ਮਿਲੀ ਹੋਈ ਹੈ ਉਹ ਪੰਜਾਹ ਦਿਨ ਦੀ ਪਰੋਲ ਤੇ ਆਉਂਦਾ, ਪਰ ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕੀਤਾ ਜਾਂਦਾ। ਮਸਲਾ ਤੁਸੀਂ ਇਹ ਵੀ ਚੱਕਦੇ ਹੋ ਵੀ ਇਹ ਵੋਟਾਂ ਦਾ ਮਸਲਾ ਹੈ। ਬਹੁਤ ਸਾਰੇ ਆਗੂ ਤੁਹਾਡੇ ਇੱਥੇ ਇਹ ਮਸਲਾ ਚੱਕਦੇ ਵੀ ਵੋਟਾਂ ਕਰਕੇ ਪਰੋਲ ਮਿਲਦੀ ਹੈ ਜੀ। ਫਿਰ ਤੁਸੀਂ ਇਹ ਗੱਲ ਨੂੰ ਮੰਨਦੇ ਹੋ ਕਿ ਇੱਕ ਬਲਾਤਕਾਰੀ ਸਾਧ ਦੇ ਪਿੱਛੇ ਬਹੁਤ ਵੱਡਾ ਵੋਟਾਂ ਵਾਲਾ ਇਕੱਠ ਆ, ਪਰ ਬੰਦੀ ਸਿੰਘਾਂ ਦੇ ਪਿੱਛੇ ਬੰਦੇ ਹੀ ਹੈ ਨਹੀਂ, ਜਿਸ ਕਰਕੇ ਪਰੋਲ ਨਹੀਂ ਮਿਲਦੀ?
ਕਲਗੀਧਰ ਪਾਤਸ਼ਾਹ ਨੇ ਜਦੋਂ ਆਖਿਆ ਨਾ ਅਨੰਦਪੁਰ ਸਾਹਿਬ ਦੇ ਵਿੱਚ ਕਿ ਪੰਜ ਸੀਸਾਂ ਦੀ ਲੋੜ ਹੈ, ਪੰਜ ਸੀਸ ਚਾਹੀਦੇ, ਇੱਕ ਗੁਰੂ ਨੇ ਸਾਕਸ਼ਾਤ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦਾ ਨਿਰੰਕਾਰ ਅਕਾਲ ਪੁਰਖ ਦਾ ਰੂਪ, ਉਹਨੇ ਆਖਿਆ ਮੈਨੂੰ ਸੀਸ, ਅੱਸੀ ਹਜ਼ਾਰ ਦੀ ਗਿਣਤੀ ਸੀ, ਖੜੇ ਕਿੰਨੇ ਹੋਏ? ਪੰਜ। ਇਹ ਗਿਣਤੀ ਨਹੀਂ ਹੈ, ਲੇਕਿਨ ਪੰਜਾਂ ਨੂੰ ਪੰਜਾਂ ਦੇ ਕੋਲੋਂ ਬੇਨਤੀ ਕਰਕੇ ਅੰਮ੍ਰਿਤ ਦੀ ਦਾਤ ਲਈ। ਉਹ ਸਾਡਾ ਗੁਰੂ ਕਲਗੀਧਰ ਪਾਤਸ਼ਾਹ ਨੇ। ਉਹਨੇ ਜਾਗਦੀਆਂ ਜ਼ਮੀਰਾਂ ਵਾਲੇ ਜਿਹੜੇ ਹੁੰਦੇ ਨੇ ਥੋੜ੍ਹੇ ਹੁੰਦੇ, ਸ਼ੇਰ ਜਿਹੜੇ ਹੁੰਦੇ ਉਹ ਪਿੰਜਰੇ 'ਚ ਬੰਦ ਹੁੰਦੇ ਨੇ, ਲੇਕਿਨ ਇਹ ਸਰਕਾਰਾਂ ਨੂੰ ਪਿੰਜਰੇ ਵਿੱਚ ਬੰਦ ਹੋਇਆਂ ਤੋਂ ਵੀ ਡਰ ਲੱਗੀ ਜਾਂਦਾ ਵੀ ਜਿਹੜੇ ਜਾਗਦੇ ਆ ਨਾ ਉਹਨਾਂ ਦੀ ਗਿਣਤੀ ਨਹੀਂ ਹੁੰਦੀ।
ਉਹਨਾਂ ਦੀ ਗਿਣਤੀ ਭਾਵੇਂ ਇੱਕ ਹੋਵੇ ਜਾਂ ਇੱਕ ਹਜ਼ਾਰ ਹੋਵੇ, ਜਿਹੜੇ ਗਿੱਦੜ ਹੁੰਦੇ ਲੱਖਾਂ ਦੀ ਤਾਦਾਦ ਵਿੱਚ ਹੁੰਦੇ। ਜਦੋਂ ਸ਼ੇਰ ਬੜਕ ਮਾਰਦਾ ਤੇ ਗਿੱਦੜ ਖੜੇ ਨਹੀਂ ਹੁੰਦੇ। ਸਰਕਾਰ ਨੂੰ ਇਹ ਲੱਗਦਾ ਵੀ ਜੇ ਪਿੰਜਰੇ ਵਿੱਚੋਂ ਸ਼ੇਰ ਛੱਡ ਦੇ ਤੇ ਨਾ ਵੀ ਜਿਹੜੇ ਅਸੀਂ ਲੁੱਟ ਰਹੇ, ਜਿਹੜੇ ਅਸੀਂ ਮਨ ਮਰਜ਼ੀਆਂ ਕਰ ਰਹੇ, ਇਹ ਸਾਡੀਆਂ ਨਹੀਂ ਹੋਣੀਆਂ। ਇੱਕੋ ਇੱਕ ਡਰ ਹੈ, ਇਹ ਨਹੀਂ ਆ ਡਰ ਇਹਨਾਂ ਨੂੰ ਕਿ ਉਹਨਾਂ ਨੂੰ ਵੀ ਪਤਾ ਵੀ ਜਦੋਂ ਸੰਵਿਧਾਨ ਇੱਕ ਕਹਿ ਰਿਹਾ ਵੀ ਇਹਨਾਂ ਦੀ ਸਜ਼ਾ ਪੂਰੀ ਹੋ ਗਈ, ਇਹਨਾਂ ਦਾ ਸਮਾਂ ਪੂਰਾ ਹੋ ਗਿਆ, ਸੰਵਿਧਾਨ ਦੇ ਉੱਤੇ ਤੇ ਨਹੀਂ। ਮੈਂ ਆਪ ਦੇ ਚੈਨਲ ਦੇ ਥਰੂ ਕਹਿ ਰਿਹਾ, ਜਿਹੜੇ ਨਹੀਂ ਛੱਡ ਰਹੇ ਉਹ ਸਜ਼ਾ ਦੇ ਹੱਕਦਾਰ ਹੈ, ਜਿਹੜੇ ਸੰਵਿਧਾਨ ਨੂੰ ਨਹੀਂ ਮੰਨਦੇ।
ਜਿਹੜੇ ਤੁਸੀਂ ਕਹਿੰਦੇ ਹੋ ਵੀ ਹੁਣ ਬੰਦੀ ਸਿੰਘਾਂ ਨੂੰ ਛੱਡੋ, ਇਹ ਇਕੱਲੀ ਕੌਮੀ ਇਨਸਾਫ ਮੋਰਚੇ ਦੀ ਮੰਗ ਹੈ ਜਾਂ ਸਾਰੇ ਸਿੱਖ ਪੰਥ ਦੀ ਮੰਗ ਹੈ? ਜੇ ਸਭ ਦੀ ਮੰਗ ਹੈ ਤਾਂ ਬਾਕੀ ਕਿੱਥੇ ਹੈ ਜੀ?
ਹਰ ਇੱਕ ਦੀ ਮੰਗ ਹੈ, ਲੇਕਿਨ ਇਹ ਨਾ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਹੈ, ਜਿਹਨੇ ਬਾਨਵੇਂ ਐਮ ਐਲ ਏ ਪਹਿਲੀ ਵਾਰੀ ਇੰਨੀ ਤਾਕਤ ਮਿਲੀ ਹੈ, ਉਹਨੇ ਤਾਕਤ ਦਾ ਦੁਰਉਪਯੋਗ ਕੀਤਾ। ਕਿਉਂ ਕੀਤਾ? ਉਹਨੇ ਜਿਹੜੇ ਅਮਰ ਸ਼ਿਕਾਰੇ ਸੀ ਤੇ ਜਿਹੜੇ ਸੁਚੇਤ ਕਰ ਰਹੇ ਸੀ, ਉਹਨਾਂ ਨੂੰ ਡਰਾ ਕੇ ਨਾ ਡੁਬਰੂਗੇਟ ਜੇ ਬਾਕੀ ਨੌਜਵਾਨਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਆ ਵੀ ਤੁਹਾਡਾ ਵੀ ਇਹ ਅਸਰ ਕੀਤਾ ਜੇ। ਜਿਹੜਾ ਜਾਗਿਆ ਨਾ ਉਹ ਡਰਦਾ ਨਹੀਂ ਹੈ, ਜਿਹੜਾ ਸੁਚੇਤ ਹੋ ਚੁੱਕਾ ਏ ਉਹ ਇਸ ਗੱਲ ਦੀ ਪਰਵਾਹ ਨਹੀਂ ਕਰਦਾ ਕਿ ਮੈਂ ਅੱਗੇ ਆਵਾਂਗਾ ਤਾਂ ਮੈਨੂੰ ਅੱਤਵਾਦੀ, ਵੱਖਵਾਦੀ। ਉਹ ਕਹਿ ਰਹੇ ਸੀ ਜਦੋਂ ਦਿੱਲੀ ਦੇ ਵਿੱਚ ਗਏ, ਕਿੰਨੇ ਚੈਨਲ ਵਿਖਾ ਰਹੇ ਸੀ। ਇੱਕ ਜਿਹੜੇ ਆਪ ਜੈਸੇ ਚੈਨਲ ਬਹੁਤ ਘੱਟ ਹੈ ਜਿੱਥੇ ਸੱਚ ਦੀ ਆਵਾਜ਼, ਜਿਹਦਾ ਭਾਈ ਸਾਹਿਬ ਨੇ ਆਖਿਆ ਫਾਟਕ ਦੀ ਆਵਾਜ਼ ਤੁਸੀਂ ਆਖੀ, ਉਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਜਿਹਦੇ ਖਾਲਸਾ ਰਾਜ ਦੀ ਸਿੱਖ ਚੌਂਕੀ ਸੀ, ਉਹਦੇ ਤੁਸੀਂ ਦਿਨ ਰਾਤ ਡਟ ਕੇ ਦੇਸਾਂ ਵਿਦੇਸ਼ਾਂ ਤੱਕ ਆਵਾਜ਼ ਪਹੁੰਚਾਈ ਹੈ। ਬਹੁਤ ਘੱਟ ਚੈਨਲ ਹੁੰਦੇ ਨੇ, ਨਹੀਂ ਤਾਂ ਚੈਨਲ ਹੁੰਦੇ ਨੇ ਕਿ ਸਾਨੂੰ ਵਿਊ ਮਿਲੀ ਜਾਵੇ, ਅਸੀਂ ਸਰਕਾਰ ਦੀ ਪੱਖ ਪੂਰੀਏ ਤੇ ਤਾਂ ਕਿ ਸਾਨੂੰ ਕੋਈ ਔਕੜ ਨਾ ਆਵੇ, ਦਿੱਕਤ ਨਾ ਆਵੇ। ਤੁਸੀਂ ਝੱਲੇ ਆਏ, ਸਾਰਾ ਬੰਦਾ ਬੰਦਾ ਜਾਣਦਾ ਕਿ ਤੁਸੀਂ ਕੀ ਕੁਝ ਝੱਲੇ ਆਏ, ਲੇਕਿਨ ਉਸ ਦੇ ਬਾਵਜੂਦ ਤੁਸੀਂ ਅੱਗੇ ਆ ਰਹੇ ਨਾ। ਅੱਜ ਜਿੰਨੇ ਵੀ ਆਏ ਸੀ ਜਥੇਬੰਦੀਆਂ ਦੇ ਨੁਮਾਇੰਦੇ ਆਏ ਸੀ, ਇਹਨਾਂ ਨੇ ਜਾ ਕੇ ਆਪਣੀਆਂ ਜਥੇਬੰਦੀਆਂ ਕਾਇਮ ਕਰਨੀਆਂ ਨੇ, ਜਥੇਬੰਦੀਆਂ ਤੱਕ ਆਪਣੀ ਆਵਾਜ਼ ਸੁਣੇ। ਕਾਲ ਸਰਦਾਰ ਪਾਲ ਸਿੰਘ ਕਨਵੀਨਰ, ਜਿਹੜੇ ਤੇਰਾਂ ਦੇ ਤੇਰਾਂ ਪਲਾ ਟੋਲ ਪਲਾਜ਼ੇ ਨੇ ਉਹ ਸਾਰਿਆਂ ਤੇ ਹਾਜ਼ਰੀ ਲਾ ਰਹੇ। ਇੱਕੋ ਇੱਕ ਮੈਸੇਜ ਸੀ। ਅੱਜ ਵੱਖਰੇ ਤਰ੍ਹਾਂ ਦਾ ਟੋਲ ਪਲਾਜ਼ਾ, ਅੱਜ ਜਿਹੜਾ ਧਰਨਾ ਸੀ ਨਾ, ਮੁਜ਼ਾਹਰਾ ਸੀ, ਉਹ ਵੱਖਰੇ ਤੌਰ ਦਾ ਸੀ। ਬਾਕੀ ਕਿ ਅਸੀਂ ਆਮ ਲੋਕਾਂ ਨੂੰ ਤੰਗ ਨਹੀਂ ਕਰਨਾ, ਲੇਕਿਨ ਸਰਕਾਰ ਤੱਕ ਆਵਾਜ਼ ਵੀ ਪਹੁੰਚਾਉਣੀ। ਬਹੁਤ ਹੀ ਸੂਝ-ਬੂਝ ਦੇ ਨਾਲ ਲਿਆ ਗਿਆ ਫੈਸਲਾ। ਆਮ ਜਨਤਾ ਜਦੋਂ ਫ੍ਰੀ ਜਾਵੇਗੀ ਨਾ, ਉਹ ਪੁੱਛੇਗੀ ਅੱਜ ਕਾਹਤੋਂ ਸਾਡੇ ਕੋਲੋਂ ਟੋਲ ਨਹੀਂ ਲਿਆ। ਜਾਗਰੂਕ ਕਰਨ ਵਾਸਤੇ ਇਹ ਸਭ ਤੋਂ ਵਧੀਆ ਪ੍ਰੋਗਰਾਮ ਉਲੀਕਾ ਸੀ, ਜਿਹਦੇ ਵਿੱਚ ਸਾਨੂੰ ਟੋਲ ਪਲਾਜ਼ੇ ਵਾਲਿਆਂ ਨੇ ਵੀ ਸਾਥ ਦਿੱਤਾ।
ਅੱਗੇ ਪ੍ਰੋਗਰਾਮ ਹੁਣ ਕੀ ਰਹਿਣਗੇ? ਆਪਾਂ ਜ਼ਿਆਦਾ ਲੰਬੀ ਗੱਲਬਾਤ ਜੇ ਨਾ ਲੈ ਕੇ ਜਾਈਏ ਤਾਂ ਅਗਲੇ ਕੀ ਪ੍ਰੋਗਰਾਮ ਰਹਿਣਗੇ? ਕਿਵੇਂ ਇਹਨੂੰ ਤਿੱਖਾ ਕਰੋਗੇ ਸੰਘਰਸ਼ ਨੂੰ, ਕਿਵੇਂ ਸਰਕਾਰ ਨੂੰ ਮਜਬੂਰ ਕਰੋਗੇ ਕਿ ਤੁਹਾਡੀਆਂ ਮੰਗਾਂ ਮੰਨ ਲਈਆਂ ਜਾਣ?
ਅੱਜ ਦਾ ਇਹ ਟ੍ਰੇਲਰ ਸੀ, ਟ੍ਰੇਲਰ ਤੋਂ ਸਾਰੀ ਪਿਕਚਰ ਸਾਫ਼ ਹੋ ਜਾਂਦੀ ਹੈ। ਪੰਜਾਬ ਸਰਕਾਰ ਨੂੰ ਵੀ ਸਾਫ਼ ਹੋ ਗਈ ਹੈ ਤੇ ਸੈਂਟਰ ਸਰਕਾਰ ਨੂੰ ਵੀ ਸਾਫ਼ ਹੋ ਗਈ ਹੈ। ਇਹ ਟ੍ਰੇਲਰ ਵੇਖ ਕਰਕੇ ਤੇ ਆਪ ਅੱਗੇ ਕਦਮ ਵਧਾਵੇ, ਇੱਕ ਕਦਮ ਸਰਕਾਰ ਚੱਲੇ ਤੇ ਇੱਕ ਟੇਬਲ ਟਾਕ ਕਰੇ ਕਨਵੀਨਰ ਦੇ ਨਾਲ। ਅਸੀਂ ਉੱਥੇ ਮਹੀਨੇ ਵਿੱਚ ਇੱਕ ਵਾਰੀ ਜਥਾ ਨਗਰ ਤੋਂ ਜਾਂਦਾ, ਇਲਾਕੇ ਤੋਂ ਜਾਂਦਾ, ਸਾਰਿਆਂ ਜਿਹੜੀ ਜਥੇਬੰਦੀ ਉੱਥੇ ਤਾਲਮੇਲ ਕਮੇਟੀ ਦੇ ਮੈਂਬਰ ਹੈ ਜੀ। ਅਸੀਂ ਮੁੱਖ ਮੰਤਰੀ ਦੀ ਕੋਠੀ ਵੱਲ ਜਾਂਦਾ ਗ੍ਰਿਫਤਾਰੀ ਦੇਣ ਵਾਸਤੇ ਵੀ ਜੇ ਉਹਨਾਂ ਨੂੰ ਤੁਸੀਂ ਨਹੀਂ ਰਿਹਾ ਕਰਨਾ, ਸਾਨੂੰ ਗ੍ਰਿਫਤਾਰ ਕਰ ਲਓ, ਇੱਕ ਤੇ ਕੰਮ ਕਰੋ ਨਾ। ਜੇ ਤੁਸੀਂ ਕਹਿੰਦੇ ਸੀ ਬਾਪੂ ਸੂਰਤ ਸਿੰਘ ਭੁੱਖ ਹੜਤਾਲ ਤੇ ਬੈਠਾ ਉਹ ਸਹੀ ਏ, ਜਦੋਂ ਮੁੱਖ ਮੰਤਰੀ ਨਹੀਂ ਸੀ ਬਣੇ, ਉਹ ਕਿਹੜਾ ਤੁਸੀਂ ਬੂਟੀ ਸੁੰਘ ਲਈ ਹੈ ਤੇ ਉਹ ਜਦੋਂ ਸਹੀ ਹੈ ਉਹ ਗਲਤ ਹੋ ਗਿਆ। ਹੁਣ ਉਸੇ ਦੀ ਉਸੇ ਬੰਦੀ ਸਿੰਘਾਂ ਦੇ ਵਾਸਤੇ ਹੀ ਧਰਨਾ ਲੱਗਿਆ ਨਾ। ਤੁਸੀਂ ਆ ਕੇ ਗੱਲ ਤਾਂ ਕਰੋ। ਜੇ ਤੁਸੀਂ ਆਖੋਗੇ ਮੇਰੇ ਹੱਥ ਖੜੇ, ਮੇਰੇ ਹੱਥ ਵਿੱਚ ਨਹੀਂ ਹੈ, ਇਹ ਸੈਂਟਰ ਸਰਕਾਰ ਦੇ ਹੱਥ ਵਿੱਚ ਹੈ। ਤੁਸੀਂ ਇਹ ਮਤਾ ਪਾਓ ਬਾਨਵੇਂ ਦੇ ਬਾਨਵੇਂ, ਬਹੁਤ ਤੁਹਾਡੇ ਕੋਲ ਪਾਵਰ ਏ, ਆਪਣਾ ਮਤਾ ਪਾਓ ਪੰਜਾਬ ਸਟੇਟਮੈਂਟ, ਇਹ ਜਿਹੜਾ ਧੱਕਾ ਹੋ ਰਿਹਾ ਬੰਦੀ ਸਿੰਘਾਂ ਦੇ ਨਾਲ, ਸਿੱਖਾਂ ਦੇ ਨਾਲ ਵਿਤਕਰਾ ਹੋ ਰਿਹਾ, ਇਹ ਨਜਾਇਜ਼ ਹੋ ਰਿਹਾ, ਅਸੀਂ ਇਹਨਾਂ ਦੇ ਨਾਲ ਹੈ। ਤੁਸੀਂ ਸਰਕਾਰ ਤੱਕ ਆਵਾਜ਼ ਤਾਂ ਪੜੋ, ਤੁਸੀਂ ਤਾਂ ਹੋਰ ਡਰਾ ਰਹੇ ਆ ਨੌਜਵਾਨਾਂ ਨੂੰ ਪੰਜਾਬ ਦੇ। ਇਹ ਡਰਨ ਵਾਲੇ ਨਹੀਂ। ਕਲਗੀਧਰ ਪਾਤਸ਼ਾਹ ਦਾ ਸਿੱਖ ਗੁਰੂ ਪਾਤਸ਼ਾਹ ਥਾਪੜਾ ਦਾ ਸਵਾ ਲੱਖ ਸੇ ਏਕ ਲੜਾਊਂ, ਤੇ ਇੱਕ ਇੱਕ ਸਵਾ ਸਵਾ ਲੱਖ ਦੇ ਨਾਲ ਲੜ ਜਾਂਦਾ। ਇਹ ਚਾਲੀ ਗੁੜੀ ਹੈ ਚਮਕੌਰ ਸਾਹਿਬ ਦੀ। ਤੇ ਇਸ ਕਰਕੇ ਮੈਂ ਸਾਰੇ ਦੋਨੇ ਸਰਕਾਰਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਟੇਬਲ ਟਾਕ ਕਰੋ। ਅਸੀਂ ਟੇਬਲ ਟਾਕ ਤੋਂ ਭੱਜਦੇ ਨਹੀਂ ਹੈ। ਟੇਬਲ ਟਾਕ ਕਰੋ, ਤੁਸੀਂ ਦੱਸੋ ਸਾਨੂੰ ਕੀ ਰੀਜਨ ਹੈ, ਕਾਹਤੇ ਅਸੀਂ ਛੱਡਣਾ ਨਹੀਂ ਚਾਹੁੰਦੇ, ਅਸੀਂ ਸੌਦੇ ਸਾਨੂੰ ਕਿਉਂ ਪਰੋਲ ਦਿੰਦੇ ਆ। ਤੁਸੀਂ ਟੇਬਲ ਟਾਕ ਕਰੋ। ਜੇ ਤੁਸੀਂ ਟੇਬਲ ਟਾਕ ਵੀ ਨਹੀਂ ਕਰਦੇ, ਜੇ ਦਬਾਉਣਾ ਚਾਹੁੰਦੇ ਹੋ, ਤੇ ਫਿਰ ਗੁਰੂ ਦਾ ਸਿੱਖ ਜਾਗਿਆ ਹੋਇਆ ਕਦੇ ਵੀ ਦਬੇਗਾ ਨਹੀਂ, ਆਪਣੀ ਕੁਰਬਾਨੀ ਆਪਣੀ ਜਾਨ ਤੇ ਦੇ ਦੇਵੇਗਾ, ਲੇਕਿਨ ਡਟੇਗਾ ਜਿਹਦੇ ਨਾਲ ਧੱਕਾ ਹੋ ਰਿਹਾ ਉਹਦੇ ਨਾਲ, ਉਹ ਸਾਡੇ ਨਾਲ ਡਟੇ। ਮੈਂ ਆਪ ਦੇ ਚੈਨਲ ਦੇ ਥਰੂ ਰਾਗੀ ਸਿੰਘ, ਕਵਿਸ਼ਰੀ, ਢਾਡੀ ਤੇ ਜਿਹੜੇ ਪ੍ਰਚਾਰਕ ਨੇ, ਜਥਿਆਂ ਦੇ ਪ੍ਰਚਾਰਕ ਨੇ, ਤਖਤਾਂ ਦੇ ਪ੍ਰਚਾਰਕ ਨੇ, ਤੇ ਉਹਨਾਂ ਨੂੰ ਵੀ ਬੇਨਤੀ ਕਰ ਰਿਹਾ ਕਿ ਉਹ ਸਿਰਫ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਮੋਰਚਾ ਨਹੀਂ ਲੱਗਿਆ। ਚਾਰ ਮੰਗਾਂ ਜ਼ਰੂਰੀ ਨੇ। ਇੱਕ ਤਾਂ ਜਿਹੜੇ ਤਿੰਨ ਸੌ ਅਠਾਈ ਸਰੂਪ ਲਾਪਤਾ, ਸਾਡਾ ਗੁਰੂ ਦਾ ਪਤਾ ਹੀ ਨਹੀਂ, ਤੇ ਤਿੰਨ ਸੌ ਅਠਾਈ ਸਰੂਪ ਤੇ ਉਹ ਉਹਦੇ ਵਾਸਤੇ ਕਿ ਦੋਸ਼ੀਆਂ ਨੂੰ ਸਜ਼ਾ ਮਿਲੇ, ਤੇ ਜਿਹੜੇ ਬੇਅਦਬੀ ਕਰ ਰਹੇ ਉਹਨਾਂ ਦੇ ਸਖਤ ਕਾਨੂੰਨ ਬਣੇ। ਕਿਉਂ ਨਹੀਂ, ਕਿਹੜਾ ਰੁਕਾਵਟ ਆ ਰਹੀ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦੀ ਹੈ? ਜੇ ਇਹਨੂੰ ਪਤਾ ਲੱਗ ਗਿਆ ਮੇਰੇ ਹੱਥ ਪੈਰ ਵੱਢ ਦੇਣੇ, ਮੈਨੂੰ ਇੱਥੇ ਹੀ ਟੰਗ ਦੇਣਾ, ਕੋਈ ਕਾਨੂੰਨ ਨਹੀਂ, ਮੈਂ ਸੋਚੇਗਾ ਵੀ ਨਹੀਂ, ਬੇਅਦਬੀ ਤਾਂ ਕਰਨੀ ਦੂਰ ਦੀ ਗੱਲ ਹੈ। ਤੇ ਇੱਕ ਜਿਹੜੇ ਬਹਿਬਲ ਕਲਾਂ ਉਹਨਾਂ ਨੂੰ ਹਾਲੇ ਨਹੀਂ ਮਿਲਿਆ, ਸਿੱਟਾਂ ਤੇ ਸਿੱਟਾਂ ਬਣੀ ਜਾ ਰਹੀ ਹੈ, ਸਿੱਟਾਂ ਤੇ ਸਿੱਟਾਂ ਬਣ, ਜਿਹੜੀ ਸਰਕਾਰ ਆਉਂਦੀ ਹੈ। ਆ ਹੁਣ ਜਥੇਦਾਰ ਸਾਹਿਬ ਦੀ ਗੱਲ ਕੀਤੀ ਜਗਮਨਜੀਤ ਸਿੰਘ ਪੜ੍ਹੀ ਨੇ, ਤੇ ਉਹ ਦੇਖੋ ਕੌਮ ਦਾ ਜਥੇਦਾਰ ਸੀ, ਕਸਟਡੀ ਵਿੱਚ ਸੀਗੀ, ਪੁਲਿਸ ਦੀ ਕਸਟਡੀ ਦੇ ਵਿੱਚ, ਲੇਕਿਨ ਉਹਦਾ ਪਤਾ ਹੀ ਨਹੀਂ ਲੱਗਿਆ। ਹੁਣ ਜਦੋਂ ਪਤਾ ਲੱਗਿਆ ਉਹਦਾ ਪਹਿਲੀ ਵਾਰੀ ਆ ਸ਼੍ਰੋਮਣੀ ਅਕਾਲੀ ਦਲ ਨੇ ਉਹਦਾ ਉਹ ਮਨਾਇਆ ਜੀ। ਤੇ ਪਹਿਲਾਂ ਕਿੱਥੇ ਗਏ? ਕਿਸੇ ਗੁਰੂ ਘਰ ਦੇ ਵਿੱਚ ਸ਼ਹੀਦੀ ਦਿਹਾੜਾ ਮਨਾਇਆ ਗਿਆ? ਇਦਾਂ ਦੇ ਸਾਡੇ ਨਾਲ ਅਤਿਆਚਾਰ, ਇਹ ਤਾਂ ਜਿਹੜਾ ਸਾਹਮਣੇ ਆ ਜਾਂਦਾ। ਕਈ ਨੌਜਵਾਨ ਇਦਾਂ ਦੇ ਜਿਨ੍ਹਾਂ ਦੇ ਨਾਲ ਇਦਾਂ ਮਾਵਾਂ, ਭੈਣਾਂ, ਧੀਆਂ, ਪਿਓ, ਪਿਤਾ ਉਡੀਕਦੇ ਉਡੀਕਦੇ ਸੰਸਾਰ ਤੋਂ ਕੂਚ ਕਰ ਗਏ ਨੇ। ਲੇਕਿਨ ਮੈਂ ਇਹ ਬੇਨਤੀ ਕਰ ਰਿਹਾ ਕਿ ਉਹਨਾਂ ਦੇ ਵੀ ਪਰਿਵਾਰ ਹੈ ਜੀ, ਜੇ ਉਹ ਸਾਡੇ ਪਿੱਛੇ ਜੇਲ੍ਹਾਂ ਵਿੱਚ ਗਏ ਤੇ ਸਾਨੂੰ ਵੀ ਅੱਜ ਅੱਖਾਂ ਬੰਦ ਕਰਕੇ ਆਪਣੇ ਘਰ ਦੇ ਵਿੱਚ ਸਕੂਨ ਦੇ ਨਾਲ ਨਹੀਂ ਬੈਠਣਾ ਚਾਹੀਦਾ, ਸਾਨੂੰ ਹਾ ਦਾ ਨਾਰਾ ਮਾਰਨਾ ਚਾਹੀਦਾ। ਮਲੇਰਕੋਟਲੇ ਨੇ ਹਾ ਦਾ ਨਾਰਾ ਮਾਰਿਆ ਸੀ, ਜੈ ਜੈਕਾਰ ਹੋ ਰਹੀ ਹੈ ਜੀ, ਤੇ ਸਾਨੂੰ ਵੀ ਹਾਂ ਦਾ ਨਾਰਾ ਮਾਰਨਾ ਚਾਹੀਦਾ, ਉਹਨਾਂ ਪਰਿਵਾਰਾਂ ਦੇ ਨਾਲ ਖੜਨਾ ਚਾਹੀਦਾ ਜੀ ਸਿੱਖ ਸੰਗਤ ਨੂੰ, ਤੇ ਜਿਹੜੇ ਵੀ ਦਰਦ ਰੱਖਦੇ ਉਹ ਅੱਗੇ ਆਓ। ਮੈਂ ਆਪ ਦੇ ਚੈਨਲ ਦੇ ਥਰੂ ਸਾਰਿਆਂ ਨੂੰ ਬੇਨਤੀ ਕਰਦਾ, ਜਿਸ ਦਿਨ ਇੱਕ ਹੋ ਗਏ ਨਾ ਤੇ ਇਹ ਸਰਕਾਰਾਂ ਤਾਂ ਫਿਰ ਏਕਤਾ ਦੇ ਵਿੱਚ ਬਲ ਹੈ ਜੀ, ਤੇ ਇੱਕ ਹੋ ਜਾਓ, ਇਹ ਉਹ ਦਿਨ ਦੂਰ ਨਹੀਂ ਹੈ ਜਿਸ ਦਿਨ ਉਹ ਸਾਡੇ ਵਿੱਚ ਵਿਚਰਨਗੇ ਜੀ।
ਮੈਂ ਕਹਿਣਾ ਚਾਹੁੰਦਾ ਤੁਹਾਡੇ ਵੀ ਤੁਸੀਂ ਕਹਿੰਦੇ ਵੀ ਸੌਦਾ ਸਾਹਿਬ ਦੇ ਕੋਲ ਵੋਟ ਬੈਂਕ ਹੈ, ਸਿੱਖਾਂ ਕੋਲ ਵੀ ਵੋਟ ਬੈਂਕ ਹੈ। ਜਿੱਥੇ ਲੋਕ ਇਨਸਾਫ ਮੋਰਚਾ ਲੱਗਿਆ ਹੋਇਆ ਬੰਦੀ ਸਿੰਘਾਂ ਨੂੰ ਛਡਾਉਣ ਵਾਸਤੇ, ਉਹ ਮੋਰਚਾ ਬੋਲੇਗਾ। ਹੁਣ ਮੈਂ ਦੋ ਸਰਕਾਰਾਂ, ਸਟੇਟ ਗਵਰਨਮੈਂਟ ਨੂੰ ਵੀ ਬੋਲਦਾ ਤੇ ਸੈਂਟਰ ਨੂੰ ਵੀ। ਉਹ ਮੋਰਚੇ ਜੋ ਸਿੱਖਾਂ ਦੇ ਕੋਲ ਦੋ ਕਰੋੜ ਦੋ ਤਿੰਨ ਕਰੋੜ ਵੋਟ ਹੈ ਪੰਜਾਬ ਦੇ ਵਿੱਚ, ਉਹ ਉੱਥੇ ਹੀ ਬੁੜਕਣੀ ਹੈ ਜਿੱਥੇ ਉਹ ਮੋਰਚਾ ਬੋਲੂਗਾ ਵੀ ਸਿੱਖੋ ਇੱਥੇ ਵੋਟ ਪਾਉਣੀ ਹੁਣ, ਠੀਕ ਹੈ ਨਹੀਂ? ਹੁਣ ਉਹ ਸਰਕਾਰਾਂ ਦੇ ਲੋਕ ਦੋਨੇ ਸਰਕਾਰਾਂ ਦੇ ਤੰਗ ਹੋ ਗਏ।
ਲੋਕ ਮੰਨਣਗੇ ਮੋਰਚੇ ਦੀ ਆਵਾਜ਼?
ਜੇ ਮੰਨਣਗੇ ਤਾਂ ਹੀ ਬੰਦ ਹੋਇਆ। ਕਰਕੇ ਦਿਖਾਵਾ ਤਾਂ ਸੈਂਟਰ ਗਵਰਨਮੈਂਟ ਮੋਦੀ ਦਾ ਮੋਰਚਾ ਆਹ ਟੂਲ ਪਲਾਜ਼ਾ, ਇਹ ਜਿਹੜੇ ਟੂਲ ਪਲਾਜ਼ੇ ਪਰ ਅਸੀਂ ਸੋਲਖੀਆਂ ਖੜੇ ਹਾਂ, ਇਹ ਸੈਂਟਰ ਗਵਰਨਮੈਂਟ ਦਾ ਬੰਦ ਕਰਤਾ ਅੱਜ। ਐਡੀ ਬੜੀ ਮਤਲਬ ਜੇ ਲੋਕਾਂ ਲੋਕ ਲੋਕਾਂ ਦੀ ਪਾਵਰ ਹੈ ਤਾਂ ਹੀ ਬੰਦ ਹੋਇਆ ਇਹ, ਨਹੀਂ ਕੋਈ ਬੰਦ ਕਰਾ ਕੇ ਦਿਖਾਉਂਦਾ ਇੱਥੇ। ਤੇ ਸਰਕਾਰ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਸਾਨੂੰ ਮਤਲਬ ਇਹਦੇ ਵਿੱਚ ਸਹਿਯੋਗ ਦਿੱਤਾ, ਕੋਈ ਗੱਲ ਨਹੀਂ। ਤੇ ਸਰਕਾਰ ਨੂੰ ਕਰਨਾ ਵੀ ਚਾਹੀਦਾ, ਕਿਉਂਕਿ ਸਰਕਾਰ ਇਹਨਾਂ ਲੋਕਾਂ ਨੇ ਬਣਾਈ ਹੈ, ਅਸੀਂ ਸਿੱਖਾਂ ਨਹੀਂ ਬਣਾਈ ਹੈ ਯਾਰ। ਅਸੀਂ ਵੋਟਾਂ ਪਾਈਆਂ, ਕੋਲੋਂ ਖਰਚਾ ਕਰਿਆ, ਗੱਡੀਆਂ ਦਿੱਤੀਆਂ, ਸਭ ਕੁਝ ਦਿੱਤਾ bhagwant mann ਨੂੰ। ਮੈਂ ਤੁਹਾਡੇ ਚੈਨਲ ਦੇ ਜ਼ਰੀਏ ਬੋਲਦਾ, ਅਸੀਂ ਦਿੱਤੀਆਂ। ਤੇ ਉਹ ਫਿਰ ਸਾਡੀ ਗੱਲ ਵੀ ਸੁਣੇ, ਗੱਲ ਸੁਣਦਾ ਵੀ ਹੈ, ਪਰ ਉਹਦੇ ਜਿਹੜੇ ਮੈਨੂੰ ਐਂ ਲੱਗਦਾ ਵੀ ਜਿਹੜੇ bhagwant mann ਦੇ ਕੋਲ ਗਾਈਡ ਹੈ ਨਾ, ਉਹ ਸੈਂਟਰ ਸਰਕਾਰ ਦੇ, ਉਹ ਸਹੀ ਗੱਲ ਹੋਣੇ ਨਹੀਂ ਦਿੰਦੇ, ਉਹ ਉਹ ਉਹਨੂੰ ਸਹੀ ਰਸਤੇ ਤੇ ਜਾਣੇ ਨਹੀਂ ਦਿੰਦੇ। ਆਹ ਤੁਸੀਂ ਦੇਖੋ ਹੁਣ ਵਿਚਾਰਾ ਉਹ ਆਪਣਾ ਕੇਜਰੀਵਾਲ ਜੀ ਦੇ ਪੰਜ ਵਾਰੰਟ ਕੱਢੇ ਹੋਏ ਆ, ਉਹ ਕਿਉਂ ਕੱਢਿਆ ਯਾਰ? ਗਲਤ ਕੰਮ ਕਰਨਾ ਹੀ ਨਹੀਂ ਹੈਗਾ, ਜਾਂ ਮੈਨੂੰ ਕੋਈ ਡਰੇ ਨਹੀਂ ਹੈਗਾ, ਮਾਰੋ ਦੇ ਮੋਦੀ ਦੇ ਹਿੱਕ 'ਚ ਵਜਾ ਕੇ ਵੱਜ ਤੂੰ ਵੀ ਮੈਨੂੰ ਕਰ ਅੰਦਰ ਬਾਈ, ਜਾਂ ਮੇਰੀ ਕੋਈ ਗਲਤੀ ਨਹੀਂ ਹੈਗੀ, ਠੀਕ ਹੈ ਨਹੀਂ? ਅਸੀਂ bhagwant mann ਜੀ ਦੀ ਤੇ ਬਹੁਤ ਵੱਡੀ ਆਸ ਰੱਖੀ ਵੀ ਹੈ ਸਿੱਖ ਕੌਮ ਨੇ ਵੀ ਵੋਟ ਉੱਥੇ ਹੀ ਬੁੜਕੇਗੀ ਜਿੱਥੇ ਮੋਰਚਾ ਬੋਲੂਗਾ। ਸਾਡੇ ਕੋਲ ਵੀ ਵੋਟ ਬੈਂਕ ਹੈ, ਸੈਂਟਰ ਸਰਕਾਰ ਨੂੰ ਵੀ ਅਸੀਂ ਉਹ ਦਿੰਦੇ ਆਪਣਾ ਆਪਣੀ ਬੇਨਤੀ ਕਰਦੇ ਹਾਂ, ਸਾਡਾ ਹੱਕ ਹੈ ਉਹ ਆ ਵੋਟ ਨਾਲ ਮਾਰਾਂਗੇ। ਫਿਰ ਵੋਟ ਨਾਲ ਸੈਂਟਰ ਸਰਕਾਰ ਨੂੰ ਵੀ ਬੁੜਕੂਗੀ ਜੇ ਸਾਡੇ ਬੰਦੀ ਸਿੰਘਾਂ ਨੂੰ ਨਹੀਂ ਰਿਹਾ ਕਰਦੇ। ਕਮ ਸੇ ਕਮ ਅਸੀਂ ਅਸੀਂ ਆਪਣਾ ਅਮਿਤ ਸ਼ਾਹ ਜੀ ਨੂੰ ਔਰ ਮੋਦੀ ਜੀ ਨੂੰ ਬੇਨਤੀ ਕਰਦੇ ਯਾਰ, ਹਵਾਰਾ ਹਵਾਰਾ ਜੀ ਸਾਡੇ ਦਿੱਲੀ ਬੈਠੇ ਹੈ, ਉਹਨਾਂ ਦੀ ਕੋਈ ਗਲਤੀ ਨਹੀਂ ਹੈਗੀ, ਉਹਨਾਂ ਪਰ ਕੋਈ ਦਿੱਲੀ ਕੇਸ ਵੀ ਨਹੀਂ ਹੈਗਾ ਯਾਰ। ਤੁਸੀਂ ਵੀ ਧੱਕਾ ਹੀ ਕਰਦੇ ਫਈ ਦਾ ਮਤਲਬ ਕੌਮ ਨਾਲ ਵੀ ਧੱਕੇ ਧੱਕੇ ਹੀ ਕਰਕੇ ਉਹ ਡਿਬਰੂਗੜ੍ਹ ਭੇਜਤੇ। ਉਹਨਾਂ ਦੀ ਕਿਆ ਗਲਤੀ ਸੀਗੀ? ਉਹ ਨਸ਼ੇ ਛਡਾਉਂਦੇ ਸੀਗੇ, ਉਹ ਉਹ ਅੰਮ੍ਰਿਤ ਦਾ ਪ੍ਰਚਾਰ ਕਰਦੇ ਸੀਗੇ, ਉਹ ਵਧੀਆ ਦੇਸ਼ ਬਣਾਉਣਾ ਚਾਹੁੰਦੇ ਅਸੀਂ। ਅਸੀਂ ਯਾਰ ਕੁਰਬਾਨੀਆਂ ਦੇ ਕੇ ਇਸ ਦੇਸ਼ ਨੂੰ ਆਜ਼ਾਦ ਕਰਾਇਆ। ਤੁਸੀਂ ਸਾਡੇ ਵਾਸਤੇ ਮੁੱਦਾ ਚੱਕ ਲੈਂਦੇ ਦੂਸਰੇ ਬਈ ਇਹ ਮੰਗ ਕਰਦੇ ਜੀ, ਇਹ ਸਿੱਖ ਇਹ ਮੰਗ ਕਰਦੇ, ਖਾਲਿਸਤਾਨ ਖਾਲਿਸਤਾਨ। ਐਡਾ ਬੜਾ ਦੇਸ਼ ਸਾਡੇ ਬਜ਼ੁਰਗਾਂ ਨੇ ਕਾਲੇ ਪਾਣੀ ਤੱਕ ਸਜ਼ਾ ਕੱਟੀਆਂ। ਮੈਂ ਉੱਥੇ ਦੇਖੇ ਨੇ ਉੱਥੇ ਕਾਲੇ ਪਾਣੀ ਵੀ ਉੱਥੇ ਕਿੰਨੇ ਸਿੱਖਾਂ ਦੇ ਸਿਰ ਮਤਲਬ ਲੱਗੇ ਨੇ ਉੱਥੇ। ਤੇ ਅਸੀਂ ਯਾਰ ਸਾਡਾ ਦੇਸ਼ ਹੈ, ਸਾਨੂੰ ਮੋਦੀ ਜੀ ਸਾਡਾ ਦੇਸ਼ ਹੈ, ਅਸੀਂ ਆਜ਼ਾਦ ਕਰਾਇਆ, ਪੂਰਾ ਦੇਸ਼ ਸਾਡਾ, ਅਸੀਂ ਦੇਸ਼ ਨੂੰ ਪਿਆਰ ਕਰਦੇ ਹਾਂ, ਅਸੀਂ ਦੇਸ਼ ਤੇ ਬਾਹਰ ਨਹੀਂ, ਅਸੀਂ ਕਾਨੂੰਨ ਤੋਂ ਬਾਹਰ ਨਹੀਂ ਹੈ। ਪਰ ਤੁਸੀਂ ਸਾਨੂੰ ਐਂ ਲੱਗਦਾ ਵੀ ਸਰਕਾਰਾਂ ਕਾਨੂੰਨ ਤੋਂ ਬਰਖਲਾਫ ਹੈ, ਸਰਕਾਰਾਂ ਕਾਨੂੰਨ ਨੂੰ ਮੰਨਦੀਆਂ ਨਹੀਂ ਹੈਗੀਆਂ। ਵੀ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਗੱਲ ਕਾਨੂੰਨ ਦੀ ਕਰਦੀਆਂ ਨੇ, ਵੀ ਜਦੋਂ ਕਿਸੇ ਨੂੰ ਬੰਦ ਕਰਨਾ ਹੋਵੇ ਤਾਂ ਉਹਦੇ ਫਿਰ ਕਾਨੂੰਨ ਲਾਉਂਦੇ, ਫਿਰ ਜਦੋਂ ਆਪਣੀ ਗੱਲ ਆਉਂਦੀ ਹੈ ਫਿਰ ਉਹ ਕਾਨੂੰਨ ਤੇ ਪਿੱਛੇ ਹਟ ਜਾਂਦੀਆਂ।
ਤੇ ਇਹ ਇਹ ਬਹੁਤ ਦੁੱਖ ਦੀ ਗੱਲ ਹੈ। ਤੇ ਉਸ ਹਿੰਦੂ ਪਰ, ਮੁਸਲਮਾਨ ਪਰ, ਸਿੱਖ ਪਰ, ਈਸਾਈ ਪਰ ਸਾਰਾ ਕਾਨੂੰਨ ਇੱਕੇ ਹੋਣਾ ਚਾਹੀਦਾ। ਇਹ ਨਹੀਂ ਹੈ ਵੀ ਉਹਨਾਂ ਵਾਸਤੇ ਅਲੱਗ ਚੀਜ਼ ਤੇ ਸਾਡੇ ਵਾਸਤੇ ਅਲੱਗ ਚੀਜ਼। ਅਸੀਂ ਸਾਡੇ ਤੁਹਾਡੇ ਫਿਰ ਚੈਨਲ ਦੇ ਜ਼ਰੀਏ ਬੇਨਤੀ ਕਰਦੇ ਹਾਂ ਵੀ ਵੋਟ ਸਾਡੇ ਕੋਲ ਵੀ ਹੈਗੀ, ਜਿੱਥੇ ਮੋਰਚਾ ਬੋਲੇਗਾ ਨਾ ਹੁਣ ਵੋਟ ਉੱਥੇ ਹੀ ਪਊਗੀ।
ਸੋ ਬਿਲਕੁਲ ਜਿੱਥੇ ਇੱਕ ਬੇਨਤੀ ਭਰੇ ਸ਼ਬਦ ਇਹਨਾਂ ਮੋਰਚੇ ਦੇ ਆਗੂ ਵੱਲੋਂ ਕਹੇ ਗਏ, ਉੱਥੇ ਨਾਲ ਹੀ ਚੇਤਾਵਨੀ ਭਰੇ ਸ਼ਬਦ ਵੀ ਨਾਲ ਹੀ ਕਹੇ ਗਏ ਕਿ ਜੇਕਰ ਮੰਗਾਂ ਨਹੀਂ ਮੰਨੀ ਜਾਂਦੀਆਂ ਤਾਂ ਅੱਗੇ ਸੰਘਰਸ਼ ਸਖਤ ਹੋਵੇਗਾ। ਹੁਣ ਕੀ ਫੈਸਲਾ ਸਰਕਾਰ ਵੱਲੋਂ ਇਸ ਮੋਰਚੇ ਨੂੰ ਦੇਖਦੇ ਹੋਏ ਆਉਂਦਾ ਹੈ, ਇਹ ਹੁਣ ਦੇਖਣ ਵਾਲੀ ਗੱਲ ਰਹੇਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.